ਨਹੀਂ ਇਤਾਂ ਦੀ ਗੱਲ ਕਰਾਂ ਪਰ ਫੇਰ ਵੀ ਕਰ ਦੇਣਾ ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ ਬੀਬੀ ਜਾਂਦੀ ਐ ਭੈਣੇ ਸਿੰਦਰ ਕੌਣ ਐ ਤੁਹਾਡੇ ਚ ਸਮਝ ਗਿਆ ਨਾ ਐ ਐ ਐ ਪੁੱਛੇ ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ ਉਹ ਫਿਰ ਵਿਚਾਰੀ ਐ ਖੜੀ ਕੰਬੀ ਹਾਂਜੀ ਹਾਂਜੀ ਹੈਗੀ ਮੇਰੇ ਲੈ ਨਾਨਕਿਆ ਜੀ ਵੀ ਇੱਕ ਸਿੰਦਰ ਹੈਗੀ ਐ ਇੱਕ ਆਪਣੇ ਉਧਰ ਵੀ ਹੈਗੀ ਆਦਕਿਆਂ ਚ ਸਿੰਦਰ ਤੇ ਹੁੰਦੀ ਹੋਈ ਐ ਇਹ ਤੇ ਕਾਮਨ ਨਾਂ ਐ ਇਹ ਕਾਮਨ ਨਾਂ ਨੇ ਕੋਈ ਸਰਬਜੀਤ ਕੋਈ ਸਿੰਦਰ ਇਹ ਤੇ ਕਾਮਨ ਨਾਮ ਹੁੰਨੇ ਨੇ ਫਿਰ ਉਹ ਐ ਪੁੱਛਦੇ ਨੇ ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਕੱਠ ਦੇ ਵਿੱਚ ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ ਇਨਾ ਨੇ ਸਾਜ ਚੱਕ ਦੇਣੇ ਨੇ ਮਗਰ ਚੱਲ ਬਾਬਾ ਓਏ 아이 ਚੱਲ ਬਾਬਾ ਫਿਰ ਉਹ ਸਾਰੇ ਸਾਜ ਆਪਾਂ ਨੈਟ ਤੇ ਵੇਖ ਕੇ ਕਹਿੰਦੇ ਹਾਏ ਓਏ ਬਾਬਾ ਮੰਨਦੀਆਂ ਜਾਣਦਾ ਵੀਰੋ ਸਤਗੁਰ ਦੇ ਸਿੱਖ ਬਣੋ ਇੱਕ ਗੱਲ ਦੱਸਾਂ ਸੁਣ ਅੰਤਰਜਾਮਤਾ ਹੋਣੀ ਇਹ ਵਰ ਨਹੀਂ ਇਹ ਸ਼ਰਾਬ ਹੈ é bar não...